ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜਾਓ ਜੇ ਕੋਈ ਦੇਖਦਾ ਲਾਈਵ ਤੇ, ਇੱਕ ਜ਼ਰੂਰੀ ਤੁਹਾਡੇ ਨਾਲ ਨਿਊਜ਼ ਸ਼ੇਅਰ ਕਰਨੀ ਆ। ਬਹੁਤ ਸਾਰੇ ਲੋਕਾਂ ਦੇ ਉਹ ਕੰਮ ਆ ਸਕਦੀ ਹੈ। ਤੇ ਖਬਰ ਜਿਹੜੀ ਹੈਗੀ ਉਹ ਰੋਮਾਨੀਆ ਤੋਂ ਆ। ਜਿੰਨੇ ਵੀ ਲੋਕ ਰੋਮਾਨੀਆ ਦੇ ਵਿੱਚ ਰਹਿੰਦੇ ਆ, ਕਿਉਂਕਿ ਮੈਂ ਥੋੜ੍ਹਾ ਮੈਨੂੰ ਕੰਮ ਹੈ, ਇਸ ਕਰਕੇ ਮੈਂ ਜਲਦੀ ਜਲਦੀ ਤੁਹਾਨੂੰ ਜਿਹੜੀ ਨਿਊਜ਼ ਆ ਦੇ ਦੇਣੀ। ਬਾਕੀ ਜੇ ਕੋਈ ਕਿਸੇ ਦਾ ਕਮੈਂਟ ਹੈਗਾ ਡਿਫਰੈਂਟ ਜਿਹਾ ਤਾਂ ਮੈਨੂੰ ਦੱਸ ਦਿਓ, ਮੈਂ ਰਿਪਲਾਈ ਕਰਨ ਦੀ ਟਰਾਈ ਕਰੂੰਗਾ। ਖਬਰ ਜਿਹੜੀ ਉਹ ਹੈਗੀ ਆ, ਜਿੰਨੇ ਵੀ ਰੋਮਾਨੀਆ ਦੇ ਵਿੱਚ ਲੋਕ ਰਹਿ ਰਹੇ ਆ ਨਾ, ਜਿਹੜੇ ਵੀ ਆ, ਲੀਗਲ ਆ ਚਾਹੇ ਅਨਲੀਗਲ ਆ, ਚਾਹੇ ਜਿਨ੍ਹਾਂ ਦੇ ਕਾਰਡ ਬਣੇ ਆ ਚਾਹੇ ਨਹੀਂ ਬਣੇ, ਇਹ ਸਾਰਿਆਂ ਵਾਸਤੇ ਨਿਊਜ਼ ਆ। ਪਲੀਜ਼ ਤੁਸੀਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਘਰੋਂ ਬਾਹਰ ਕਿਤੇ ਵੀ ਜਾਂਦੇ ਹੋ, ਫੋਰ ਐਗਜ਼ਾਮਪਲ ਤੁਸੀਂ ਆਪਣੀ ਸਿਟੀ ਤੋਂ ਬਾਹਰ ਜਾਂਦੇ ਹੋ ਜਾਂ ਤੁਸੀਂ ਕੰਮ 'ਤੇ ਜਾਂਦੇ ਹੋ, ਜਿਹੜੇ ਆਪਣੇ ਤੁਹਾਡੇ ਡਾਕੂਮੈਂਟ ਆ, ਸਪੈਸ਼ਲੀ TRC card, ਉਹ ਆਪਣੇ ਨਾਲ ਜ਼ਰੂਰ ਰੱਖੋ, ਕਿਉਂਕਿ ਚੈਕਿੰਗ ਕਾਫੀ ਹੋ ਰਹੀ ਆ। ਅਤੇ ਚੈਕਿੰਗ ਵੀ ਹੁਣ ਇਹ ਨਹੀਂ ਹੋ ਰਹੀ ਕਿ ਹਾਂ ਕਿ ਤੁਹਾਡਾ TRC card ਲੈਣਗੇ, ਉਹਦੀ ਡੇਟ ਦੇਖਣਗੇ, ਵੈਲਿਡ ਆ, ਓਕੇ ਆ, ਜਾਓ। ਹੁਣ ਇੱਦਾਂ ਨਹੀਂ ਆ। ਹੁਣ ਇਹ ਕੀ ਕਰਦੇ ਆ, TRC card ਤੁਹਾਡਾ ਲੈਂਦੇ ਆ। TRC card ਲੈਣ ਤੋਂ ਬਾਅਦ 'ਚ ਉਹ ਕਾਰਡ ਨੂੰ ਇੱਕ ਇਹਨਾਂ ਕੋਲ ਡਿਵਾਈਸ ਆ, ਸਪੈਸ਼ਲੀ ਪੁਲਿਸ ਵਾਲਿਆਂ ਕੋਲ, ਜਿਹੜੀ ਪੁਲਿਸ ਦੀ ਗੱਡੀਆਂ ਵਾ ਜਾਂ ਜਿਹੜੇ ਪੁਲਿਸ ਵਾਲੇ ਜਿਹੜੇ ਪੁਲਿਸ ਦੀ ਵਰਦੀ 'ਚ ਆ, ਸਪੈਸ਼ਲੀ ਉਹਨਾਂ ਕੋਲ ਇੱਕ ਡਿਵਾਈਸ ਆ। ਉਹ ਡਿਵਾਈਸ ਦੇ ਨਾਲ ਇਹ ਕੀ ਕਰਦੇ ਆ, ਇਹ ਉਹਨੂੰ, ਤੁਹਾਡੇ ਯਾਰ ਕਮੈਂਟ ਨਹੀਂ ਸ਼ੋ ਹੋ ਰਿਹਾ, ਇਹ ਉਹਨੂੰ ਚੈੱਕ ਕਰਦੇ ਆ। ਉਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਐਕਟੀਵੇਟ, ਬਲੂ ਨਿਸ਼ਾਨ ਜਿਹੜਾ, ਗਰੀਨ ਨਿਸ਼ਾਨ ਜਿਹੜਾ ਆਉਂਦਾ ਵਾ। ਪਹਿਲਾ TRC card valid ਆ, ਦੂਜਾ ਕੰਟਰੈਕਟ ਹੈਗਾ ਵਾ, ਤੀਜਾ ਜਿਹੜਾ ਘਰ ਦਾ ਕੰਟਰੈਕਟ ਉਹ ਸੇਮ ਆ ਜਿਹੜਾ TRC card 'ਤੇ ਆ। ਇਹ ਤਿੰਨ ਚੀਜ਼ਾਂ ਜਿਹੜੀਆਂ ਇਹ ਉਹਦੇ 'ਤੇ ਸ਼ੋਅ ਹੁੰਦੀਆਂ ਵਾ ਤੁਹਾਡੇ TRC card 'ਤੇ। ਮਤਲਬ ਸਕੈਨ ਕਰਨਗੇ ਜਿਹੜਾ ਐਡਰੈਸ ਤੁਹਾਡੇ TRC card 'ਤੇ ਆ ਅਤੇ ਤੁਹਾਡੇ ਡਾਟਾ ਦੇ ਵਿੱਚ ਵੀ ਉਹੀ ਹੈਗਾ ਵਾ ਕਿ ਨਹੀਂ, ਕਿ ਜਾਂ ਦੂਜੇ ਐਡਰੈਸ 'ਤੇ ਤੁਸੀਂ ਰਹਿ ਰਹੇ ਆ, ਅਤੇ ਉਹ ਵੀ ਸ਼ੋਅ ਹੁੰਦਾ ਵਾ। ਹੁਣ ਕਮੈਂਟ ਆਉਣੇ ਸ਼ੁਰੂ ਹੋ ਗਏ, ਪਹਿਲਾਂ ਕਮੈਂਟ ਨਹੀਂ ਸੀ ਆਉਂਦੇ। ਸੋ ਉਹ ਵੀ ਜਿਹੜਾ ਵਾ ਸ਼ੋਅ ਹੁੰਦਾ ਵਾ। ਤਿੰਨਿਆਂ ਦੇ ਉੱਤੇ ਗਰੀਨ, ਹਰੀ ਜਿਹੜੀ ਟਿਕ ਆਉਂਦੀ ਆ, ਐਕਟੀਵੇਟਡ, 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 ਠੀਕ ਆ। ਜੇ ਹੈਗਾ ਵਾ ਠੀਕ ਆ, ਜੇ ਨਹੀਂ ਆ ਤਾਂ ਉਹ ਤੁਹਾਨੂੰ ਫਿਰ ਫੜ ਕੇ ਉੱਥੇ ਪੁੱਛਣਗੇ। ਜੇ ਤੁਹਾਡਾ TRC card ਨਹੀਂ, ਇਨਵੈਲਿਡ ਆ, ਤੇ ਮਤਲਬ ਤੁਸੀਂ ਡਿਪੋਰਟ ਆ, ਤੁਹਾਨੂੰ ਫੜ ਕੇ ਲੈ ਕੇ ਜਾਣਗੇ। ਤੁਹਾਡਾ ਕੰਟਰੈਕਟ ਕੈਂਸਲ ਆ, ਵਜ੍ਹਾ ਪੁੱਛਣਗੇ, ਜਾਂ ਪੁੱਛਣਗੇ ਤੁਸੀਂ ਅਪਲਾਈ ਨਵਾਂ ਕੀਤਾ ਜਾਂ ਨਹੀਂ ਕੀਤਾ। ਤੀਜਾ, ਐਡਰੈਸ TRC card 'ਤੇ ਹੋਰ ਆ, ਰਹਿ ਕਿਸੇ ਹੋਰ ਐਡਰੈਸ 'ਤੇ ਤੁਸੀਂ ਰਹੇ ਆ, ਪੁੱਛਣਗੇ ਵੀ ਤੁਸੀਂ ਚੇਂਜ ਕਿਉਂ ਨਹੀਂ ਕਰਾਇਆ ਜਾਂ ਕਦੋਂ ਤੋਂ ਇਹ ਸਿਸਟਮ ਚੱਲਦਾ। ਸੋ ਵੀ ਹੁਣ ਰਿਲੀਜ਼ ਪੇਪਰ ਦੀ ਲੋੜ ਹੈ? ਹਾਂਜੀ, ਰਿਲੀਜ਼ ਪੇਪਰ ਦੀ ਲੋੜ ਹੈਗੀ ਆ।
ਰਿਲੀਜ਼ ਪੇਪਰ ਤੋਂ ਬਿਨਾਂ ਗੱਲ ਨਹੀਂ ਬਣਦੀ। ਅਤੇ ਉਹ ਇਹ ਚੀਜ਼ਾਂ ਜਿਹੜੀਆਂ ਇਹ ਕੋਈ ਸੁਣੀਆਂ ਸੁਣਾਈਆਂ ਨਹੀਂ ਆ, ਇਹ ਮੇਰੇ ਨਾਲ ਖੁਦ ਵੀ ਹੋਈਆਂ ਵਾ, ਠੀਕ ਆ। ਮੈਂ ਕਿਤੇ ਬੁਕਾਰੈਸਟ ਤੋਂ ਬਾਹਰ ਜਾ ਰਿਹਾ ਸੀਗਾ ਅਤੇ ਉੱਥੇ ਮੈਨੂੰ ਪੁਲਿਸ ਨੇ ਰੋਕਿਆ। ਹਾਲਾਂਕਿ ਮੇਰੇ ਕੋਲ ਡਾਕੂਮੈਂਟ ਸਾਰੇ ਹੈਗੇ ਸੀ, ਬਟ ਉਹਦੇ 'ਚ ਮੈਂ ਉਹਨਾਂ ਨੂੰ ਪੁੱਛਿਆ ਵੀ ਕੋਈ ਕੀ ਪ੍ਰੋਬਲਮ, ਉਹ ਕਹਿੰਦੇ ਵੀ ਨਹੀਂ, ਵੀ ਚੈਕਿੰਗ ਚੱਲਦੀ, ਅਸੀਂ ਹਰ ਬੰਦੇ ਨੂੰ ਜਿਹੜਾ ਵਾ ਚੈੱਕ ਕਰਦੇ ਹਾਂ। ਸੋ ਇਸ ਚੀਜ਼ ਦਾ ਖਾਸ ਖਿਆਲ ਰੱਖੋ ਜਿਹੜੇ ਵੀ ਜਿੰਨੇ ਵੀ ਬੰਦੇ ਆ ਜਿਹੜੇ ਇੱਧਰ ਉੱਧਰ ਟਰੈਵਲ ਕਰਦੇ ਆ ਜਾਂ ਜਿੱਦਾਂ ਵੀ ਆ। ਨੰਬਰ 2, ਜ਼ਿਆਦਾਤਰ ਕਿਹੜੇ ਬੰਦੇ ਜਿਹੜੇ ਆ ਇਸ ਚੀਜ਼ ਦਾ ਖਾਸ ਖਿਆਲ ਰੱਖਣ, ਜਿਹੜੇ ਕਲੁਜ, ਉਹ ਤੋਂ ਬਾਅਦ 'ਚ ਫਿਰ ਤਿਮੀਸ਼ੋਰਾ, ਅਰਾਧਿਆ, ਅਰਾਧ, ਇਹਨਾਂ ਸਾਈਡ ਜਿਹੜੀ ਬਾਰਡਰ ਲਾਈਨ 'ਤੇ ਰਹਿੰਦੇ ਆ, ਜਿਹੜਾ ਸਰਬੀਆ ਵਾਲੀ ਬਾਰਡਰ ਜਾਂ ਇੱਧਰਲੀ ਸਾਈਡ 'ਤੇ ਰਹਿੰਦੇ ਜਾਂ ਇੱਧਰ ਗੋਰਗੀਓ ਵਾਲੀ ਸਾਈਡ 'ਤੇ ਰਹਿੰਦੇ, ਬਲਗਾਰੀਆ ਵਾਲੀ ਬਾਰਡਰ ਦੇ ਸਾਈਡ 'ਤੇ ਰਹਿੰਦੇ ਜਿਹੜੇ, ਇਹ ਬੰਦੇ ਸਪੈਸ਼ਲ ਧਿਆਨ ਦੇਣ, ਇਹ ਬੰਦੇ ਜ਼ਰੂਰ ਇਸ ਚੀਜ਼ ਨੂੰ ਜਿਹੜਾ ਨੋਟ ਕਰਨ। ਦੂਜਾ, ਜੇ ਮੰਨ ਲਓ ਤੁਸੀਂ ਕਿਸੇ ਵੀ ਸਿਟੀ ਦੇ ਵਿੱਚੋਂ ਇਹਨਾਂ ਸਿਟੀਆਂ 'ਚ ਜਾ ਰਹੇ ਜਾਂ ਤੁਸੀਂ ਇੱਕ ਸਿਟੀ ਤੋਂ ਦੂਜੀ ਸਿਟੀ 'ਤੇ ਜਾ ਰਹੇ ਆ, ਠੀਕ ਆ, ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ। ਕੋਸ਼ਿਸ਼ ਕਰੋ ਤੁਹਾਡਾ ਪਾਸਪੋਰਟ, ਤੁਹਾਡਾ TRC card ਤੁਹਾਡੇ ਕੋਲ ਹੋਣਾ ਹੀ ਚਾਹੀਦਾ ਵਾ। ਬਹੁਤੇ ਬੰਦੇ ਕੀ ਕਰਦੇ, ਇੱਕ ਪਾਸਪੋਰਟ ਘਰੇ ਛੱਡ ਜਾਂਦੇ, ਇਕੱਲਾ TRC card ਲੈ ਜਾਂਦੇ। ਕਈ ਬੰਦੇ ਕੀ ਕਰਦੇ ਆ, ਨਾ ਪਾਸਪੋਰਟ ਲੈ ਕੇ ਜਾਂਦੇ, ਨਾ TRC card ਲੈ ਕੇ ਜਾਂਦੇ ਆ, ਸਿਰਫ ਉਹ ਫੋਟੋ ਇੱਕ ਮੋਬਾਇਲ ਦੇ ਵਿੱਚ ਜਾਂ ਇੱਕ ਉਹਨਾਂ ਨੇ ਫੋਟੋ ਕਾਪੀ ਕਰਾ ਕੇ ਰੱਖੀ ਹੁੰਦੀ ਆ, ਬਸ ਉਹ ਲੈ ਜਾਂਦੇ ਆ ਅਤੇ ਕੋਈ ਗੱਲ ਨਹੀਂ, ਕਹਿੰਦੇ ਉਹ ਚੱਲੂਗਾ ਇੱਦਾਂ ਹੀ ਕੰਮ। ਪਰ ਕਮੈਂਟ ਰੀਡ ਕਰ ਬਾਈ ਯਾਰ, ਕਮੈਂਟ ਆਉਣ ਹੀ ਬਹੁਤ ਡਏ ਆ। ਅਤੇ ਉਹਦੇ ਵਿੱਚ ਭਾਜੀ ਵਰਕ ਪਰਮਿਟ ਨੂੰ ਕਿੰਨਾ ਟਾਈਮ ਲੱਗਦਾ? ਬਾਈ 8 ਮਹੀਨੇ ਹੋ ਗਏ, ਆਪਣੇ ਏਜੰਟ ਨਾਲ ਗੱਲ ਕਰੋ, 8 ਕੁ ਮਹੀਨੇ ਲੱਗਦੇ ਆ, 8-9 ਮਹੀਨੇ। ਵੀਰ ਕਿਹੜੇ ਸਮਾਨ ਜ਼ਰੂਰੀ ਆ ਲੈ ਕੇ? ਬਾਈ ਹੁਣ ਗਰਮੀਆਂ ਵਾ, ਸਪੈਸ਼ਲੀ ਮੈਡੀਸਨ ਲੈ ਕੇ ਆਓ, ਕੱਪੜੇ ਠੀਕ ਠਾਕ ਲੈ ਆਓ, ਇੱਥੋਂ ਮਿਲ ਜਾਂਦੇ ਕੱਪੜੇ ਇੱਥੇ ਫਸਟ ਹੈਂਡ, ਮਤਲਬ ਨਵੇਂ ਵੀ ਮਿਲ ਜਾਂਦੇ ਆ, ਸੈਕਿੰਡ ਹੈਂਡ ਕੱਪੜੇ ਵੀ ਇੱਥੇ ਮਿਲ ਜਾਂਦੇ ਆ। ਸੋ ਇਹ ਚੀਜ਼ ਦਾ ਜਿਹੜਾ ਖਾਸ ਖਿਆਲ ਰੱਖੋ। ਕਮੈਂਟ ਯਾਰ ਮਿੰਟੋ ਮਿੰਟ ਲੰਘੀ ਜਾਂਦੇ ਉੱਪਰ ਨੂੰ। ਪਾਸ ਰੇਸ਼ੋ ਓਲਡ ਪਾਸ, ਉਹਦਾ ਕੋਈ ਇਸ਼ੂ ਨਹੀਂ ਹੈਗਾ ਬਾਈ। ਉਹ ਜੇ ਪੁਰਾਣੇ ਪਾਸ ਉੱਤੇ ਤੁਹਾਡਾ ਉਹ ਹੈਗਾ, ਕਿਉਂਕਿ ਉਹ ਡਾਟਾ ਚੜ੍ਹ ਚੁੱਕਾ ਵਾ ਮਤਲਬ ਤੁਹਾਡੇ ਉਹਦੇ ਵਿੱਚ, ਉਹ ਕੋਈ ਗੱਲ ਨਹੀਂ ਹੈਗੀ। ਦੋਵੇਂ ਪਾਸਪੋਰਟ ਮੇਰੇ ਕੋਲ, ਦੋ ਦੋ ਪਾਸਪੋਰਟ ਮੈਂ ਦੋਵੇਂ ਨਾਲ ਹੀ ਰੱਖਦਾ ਅਤੇ TRC card valid ਜਿਹੜਾ ਹੈਗਾ ਉਹ ਵੀ ਆ, ਅਤੇ ਉਹ ਤੋਂ ਇਲਾਵਾ ਜਿੰਨੇ ਵੀ ਜੋ ਵੀ ਮੇਰਾ ਜਿੰਨੇ ਵੀ ਡਾਕੂਮੈਂਟ ਮੇਰੇ ਨਾਲ ਹੀ ਹੁੰਦੇ ਜਦੋਂ ਮੈਂ ਕਿਸੇ ਸਿਟੀ ਤੋਂ ਵੀ ਬਾਹਰ ਜਾਂਦਾ, ਕਿਉਂਕਿ ਮੇਰਾ ਸਿਸਟਮ ਹੋਰ ਆ ਵੀ ਕਈ ਵਾਰੀ ਇੱਦਾਂ ਹੁੰਦਾ ਵੀ ਮੰਨ ਲਓ ਕਿ ਜੇ ਮੈਂ ਰਾਤ ਨੂੰ ਲੇਟ ਹੋ ਗਿਆ ਕੰਮ ਵੀ, ਮਤਲਬ ਕਿਤੇ ਗਿਆ ਵਾਂ ਜਾਂ ਮੈਂ ਨਹੀਂ ਆਇਆ, ਤਾਂ ਸਵੇਰ ਨੂੰ ਫਿਰ ਮੈਨੂੰ ਇਹ ਹੁੰਦਾ ਕਿ ਮੈਂ ਘਰ ਨਹੀਂ ਜਾਣਾ, ਮੈਂ ਸਿੱਧਾ ਕੰਮ 'ਤੇ ਚੱਲ ਜਾਂਦਾ ਹੁੰਦਾ ਅਤੇ ਡਾਕੂਮੈਂਟ ਮੇਰੇ ਕੋਲ ਹੀ ਹੁੰਦੇ ਆ। ਬਾਕੀ ਫਰੋਮ ਰੋਮੇਨੀਆ ਬੁਕਾਰੈਸਟ ਸੈਕਟਰ 1। ਠੀਕ ਆ, ਠੀਕ ਆ ਜੀ, ਮੈਂ ਬਰਾਸ਼ੋ ਰਹਿੰਦਾ। ਮੇਰਾ ਕਮੈਂਟ ਦੇਖੀ ਬਾਈ ਯਾਰ, ਕਮੈਂਟ ਹੀ ਤੇਰਾ ਗਵਾਚ ਗਿਆ, ਦੁਬਾਰਾ ਕਰ ਕਮੈਂਟ।
ਕੋਈ ਨਿਊ ਬੰਦਾ ਜਾਂਦਾ ਉਸ ਤੋਂ ਕੀ? ਯਾਰ, ਏਅਰਪੋਰਟ 'ਤੇ ਤਾਂ ਸਾਰੇ ਡਾਕੂਮੈਂਟ ਮੰਗਦੇ। ਜਿਹੜਾ ਨਵਾਂ ਬੰਦਾ ਜਾਂਦਾ, ਤੁਹਾਡਾ ਵੀਜ਼ਾ, ਫਿਰ ਆਪਣਾ ਕੰਟਰੈਕਟ, ਹੋਰ ਲੱਲੇ ਭੱਬੇ, ਤੁਹਾਡਾ ਕੰਪਨੀ ਦਾ ਕੌਣ ਬੰਦਾ ਤੁਹਾਨੂੰ ਲੈਣ ਆਇਆ ਵਾ ਉਹ ਵੀ। ਵੀਰ, ਅੰਡੋਰਾ ਸਿਟੀ ਸਹੀ ਆ? ਸਿਟੀਆਂ ਸਾਰੀਆਂ ਸਹੀ ਆ, ਸਿਟੀਆਂ ਦਾ ਕੋਈ ਇਸ਼ੂ ਨਹੀਂ ਹੈਗਾ। ਸਾਡੇ ਡਾਕੂਮੈਂਟ ਨਹੀਂ ਬਣਦੇ ਹੈਗੇ, ਉਹਦਾ ਇਸ਼ੂ ਆ। ਜਿਨ੍ਹਾਂ ਦੇ ਡਾਕੂਮੈਂਟ ਨਹੀਂ ਬਣਦੇ ਹੈਗੇ, ਉਹਨਾਂ ਨੂੰ ਪ੍ਰੋਬਲਮ ਆ। ਸਿਟੀਆਂ ਸੁਟੀਆਂ ਦਾ ਕੋਈ ਇਸ਼ੂ ਨਹੀਂ ਹੈਗਾ, ਸਿਟੀਆਂ ਇੱਥੇ ਸਭ ਓਕੇ ਆ, ਫਸਟ ਕਲਾਸ। ਸਿਟੀਆਂ ਦਾ ਨਾ ਸੋਚੋ ਕਿ ਸਿਟੀ ਮਾੜੀ ਆ। ਮੇਰਾ 2 ਮੰਥ ਹੋ ਗਏ, ਏਜੰਟ ਨੇ ਟਿਕਟ ਨਹੀਂ ਕੀਤੀ ਹਾਲੇ ਤੱਕ। ਰੋਮਾਨੀਆ ਆ ਕੇ ਕੋਈ ਪ੍ਰੋਬਲਮ ਤੇ ਨਹੀਂ ਹੋਊਗੀ? ਟਿਕਟ ਨਹੀਂ ਕੀਤੀ, ਉਹ ਮੂਹਰੇ ਕੰਮ ਕੁੰਮ ਦਾ ਹੋਣਾ ਚੱਕਰ। ਪਰ ਹੁਣ ਤਕਰੀਬਨ ਜਿਹੜੇ ਜਿੰਨੇ ਵੀ ਰੋਮੇਨੀਅਨ ਘੁੰਮਣ ਘਾਮਣ ਜਾ ਰਹੇ ਛੁੱਟੀਆਂ 'ਤੇ, ਜਿੱਥੇ ਮੈਂ ਕੰਮ ਕਰਦਾ, ਸਾਡੇ ਵੀ ਜਿੱਦਾਂ ਮਤਲਬ ਪਹਿਲਾਂ ਸਾਡਾ ਮਾਲਕ ਗਿਆ, ਫਿਰ ਵਿੱਚ ਸਟਾਫ ਜਾਈ ਜਾਂਦਾ, ਹੁਣ ਸਾਡੀ ਵਾਰੀ ਤੁਰੇ ਜਾਂਦੇ, ਉਹਦੇ ਕਰਕੇ ਹੋ ਸਕਦਾ ਅਗਲੇ ਮਹੀਨੇ ਹੋ ਜੂ, 10-15 ਦਿਨਾਂ ਤੱਕ ਹੋ ਜੂ ਟਿਕਟ। ਜੇ ਨਾ ਹੋਈ ਤਾਂ ਫਿਰ ਸਮਝ ਲਈ ਕਿ ਕੰਪਨੀ ਨੇ ਹੱਥ ਖੜ੍ਹੇ ਕਰਤੇ ਆ ਵੀ ਨਹੀਂ। ਸੋ ਇਹ ਜਿਹੜੀ ਜ਼ਰੂਰੀ ਜਾਣਕਾਰੀ ਸੀ ਮੈਂ ਤੁਹਾਨੂੰ ਦੱਸ ਦਿੱਤੀ ਹੈ ਕਿ ਆਹ ਚੀਜ਼ ਜਿਹੜੀ ਹੈ ਚੱਲਦੀ ਪਈ ਆ, ਅਤੇ ਇਸ ਚੀਜ਼ ਦਾ ਖਾਸ ਖਿਆਲ ਰੱਖੋ, ਐਵੇਂ ਨਾ ਬਾਅਦ ਵਿੱਚ ਰਗੜੇ ਜਾਇਓ। ਅਗਲਿਆਂ ਨੇ ਪੁੱਛਣਾ ਦੱਸਣਾ ਹੈ ਨਹੀਂ, ਤੁਹਾਡੇ ਕੋਲ ਡਾਕੂਮੈਂਟ ਹੈ ਨਹੀਂ ਹੈ, ਚਲੋ ਬੈਠੋ ਗੱਡੀ 'ਚ, ਲੈ ਕੇ ਚੱਲੀਏ ਤੁਹਾਨੂੰ ਥਾਣੇ। ਪੁਲਿਸ ਦੇ ਕੋਲ ਮੇਨ ਆ, ਹੋਰ ਤਾਂ ਦੂਜਾ ਤੀਜਾ ਬੰਦਾ ਤੁਹਾਨੂੰ ਛੱਡ ਸਕਦਾ, ਪਰ ਪੁਲਿਸ ਨਹੀਂ ਛੱਡ ਸਕਦੀ। ਪੁਲਿਸ ਦੇ ਕੋਲ ਇਹ ਮੇਨ ਅਥਾਰਟੀ ਆ, ਪੁਲਿਸ ਦੇ ਕੋਲ ਡਿਵਾਈਸ ਹੈਗੇ ਆ। ਬਾਕੀ ਏਅਰਪੋਰਟ 'ਤੇ ਤੁਸੀਂ ਜਾਂਦੇ ਆ, ਜੇ ਕਿਸੇ ਦਾ ਵਰਕ ਕੰਟਰੈਕਟ ਕੈਂਸਲ ਆ ਅਤੇ ਉਹ ਕੋਸ਼ਿਸ਼ ਬਿਲਕੁਲ ਨਾ ਕਰੋ, ਐਵੇਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਓ ਕਿ ਬਿਨਾਂ ਕੰਟਰੈਕਟ ਤੋਂ ਇਮੀਗ੍ਰੇਸ਼ਨ ਫਿੰਗਰ ਕਰਾ ਰਹੀ ਆ, ਲੱਲੇ ਭੱਬੇ ਯੇ ਵੋ, ਇੱਦਾਂ ਦੇ ਬਿਲਕੁਲ ਕੁਛ ਹੈ ਕੋਈ ਨਿਊਜ਼ ਨਹੀਂ ਹੈਗੀ। ਜਦੋਂ ਅਫੀਸ਼ੀਅਲੀ ਨਿਊਜ਼ ਆਉਣੀ ਆ ਨਾ, ਇਹਨਾਂ ਦੀ ਵੈਬਸਾਈਟ ਦੇ ਉੱਤੇ ਪੈ ਜਾਣੀ ਆ ਉਹ ਚੀਜ਼। ਅਤੇ ਜਿਹੜੇ ਮੇਨ ਜਿੱਦਾਂ ਏਜੰਟ ਆ, ਜਿਹੜੇ ਏਜੰਟਾਂ ਨੇ ਮਿੰਟੋ ਮਿੰਟ ਵੀਡੀਓ ਆ, ਕਿਸੇ ਏਜੰਟ ਦੀ ਹੁਣ ਇੱਥੇ 25-30 ਏਜੰਟ ਆ, ਕਿਸੇ ਏਜੰਟ ਦੀ ਤੁਸੀਂ ਵੀਡੀਓ ਦੇਖੀ ਹੈ ਕਿ ਰੋਮਾਨੀਆ ਦੀ ਇਮੀਗ੍ਰੇਸ਼ਨ ਨੇ ਆਫਰ ਦਿੱਤਾ ਵੀ ਜਿਨ੍ਹਾਂ ਦੇ ਡਾਕੂਮੈਂਟ ਨਹੀਂ ਹੈਗੇ ਜਾਂ ਕੈਂਸਲ ਹੋਏ ਆ ਜਾਂ ਐਕਸਪਾਇਰ ਹੋਏ ਆ ਜਾਂ ਨਹੀਂ ਬਣੇ ਤਾਂ ਆ ਕੇ ਬਣਵਾ ਲਓ ਇਮੀਗ੍ਰੇਸ਼ਨ ਦੇ ਵਿੱਚ? ਕਿਸੇ ਕੋਲੋਂ ਵੀ ਸੁਣੀ? ਕਿਸੇ ਕੋਲੋਂ ਨਹੀਂ ਸੁਣੀ ਹੈਗੀ। ਇੱਕ ਦੋ ਬੰਦੇ ਜਿਹੜੇ ਉਹਨਾਂ ਨੇ ਬਸ ਇੱਦਾਂ ਹੀ ਬੇਵਕੂਫੀ ਕੀਤੀ ਆ। ਬਾਕੀ ਜਿਹੜੇ ਏਜੰਟਾਂ ਦਾ ਮੇਨ ਇਹੀ ਹੁੰਦਾ, ਉਹ ਉਹਨਾਂ ਨਾਲ ਹੀ ਪਾ ਦੇਣੀ ਸੀ ਵੀਡੀਓ ਜਿੰਨੇ ਵੀ ਇੱਥੇ ਏਜੰਟ ਆ, ਅਤੇ ਕਿਸੇ ਦੀ ਕੋਈ ਇੱਦਾਂ ਦੀ ਵੀਡੀਓ ਨਹੀਂ ਆਈ ਹੈਗੀ, ਠੀਕ ਆ। ਸੋ ਇਸ ਚੀਜ਼ ਦਾ ਤੁਸੀਂ ਥੋੜ੍ਹਾ ਜਿਹਾ ਖਾਸ ਖਿਆਲ ਰੱਖੋ ਕਿ ਇੱਦਾਂ ਦਾ ਹਜੇ ਕੋਈ ਨਹੀਂ, ਐਵੇਂ ਨਹੀਂ ਕਿ ਉੱਥੇ ਆਪਦੇ ਪੁਰਾਣੇ ਕਾਗਜ਼ ਪੱਤਰ ਚੱਕ ਕੇ ਇਮੀਗ੍ਰੇਸ਼ਨ ਚੱਲ ਜਾਓ ਅਤੇ ਉਹ ਦੇਖਣ ਵੀ ਇਹਦਾ ਵੈਲਿਡ ਹੀ ਹੈ ਨਹੀਂ ਆ, ਇਨਵੈਲਿਡ ਆ, ਤਾਂ ਫਿਰ ਚੱਕ ਕੇ ਤੁਹਾਡਾ ਕਰ ਦੇਣ ਤੁਹਾਡੇ 'ਤੇ ਕਾਰਵਾਈ, ਡਿਪੋਰਟ ਦਾ ਲੈਟਰ ਦੇ ਕੇ ਤੋਰ ਦੇਣ। ਵੀਰ, ਮੇਰੇ ਨਾਲ ਦੇ ਸਾਰੇ ਬੰਦੇ ਚੱਲ ਗਏ ਆ, ਮੇਰਾ ਏਜੰਟ ਨੇ ਟਿਕਟ ਨਹੀਂ ਕੀਤੀ। ਭਾਈ, ਆਪਣੇ ਏਜੰਟ ਨੂੰ ਪੁੱਛ ਅਤੇ ਆਪਣੇ ਜਿਹੜੇ ਨਾਲ ਦੇ ਤੇਰੇ ਗਏ ਉਹਨਾਂ ਨੂੰ ਪੁੱਛ ਵੀ ਕੀ ਹਿਸਾਬ ਕਿਤਾਬ ਕੰਪਨੀ 'ਚ, ਪਤਾ ਲੱਗ ਜਾਣਾ ਵੀ ਕੀ ਸਿਸਟਮ ਆ।
ਹਾਂ, ਮੇਰਾ ਪਾਸਪੋਰਟ ਦੁਬਾਰਾ ਜਾਰੀ ਹੋ ਗਿਆ ਹੈ ਹਮਾਰੇ ਪੁਰਾਣੇ ਯਾਰ ਨੰਬਰ ਦਾ ਕੋਈ ਇਸ਼ੂ ਨਹੀਂ ਹੁੰਦਾ, ਕੋਈ ਚੱਕਰ ਨਹੀਂ ਹੁੰਦਾ। ਨਵੇਂ ਪਾਸਪੋਰਟ ਦੇ ਨਾਲ ਪੁਰਾਣਾ ਪਾਸਪੋਰਟ ਲੱਗ ਜਾਂਦਾ, ਜਾਂ ਜਿਹੜਾ ਪੁਰਾਣਾ ਪਾਸਪੋਰਟ ਹੁੰਦਾ ਕੈਂਸਲ ਹੋ ਜਾਂਦਾ ਵਾ ਅਤੇ ਨਵਾਂ ਪਾਸਪੋਰਟ ਜਿਹੜਾ ਵਾ ਉਹ ਹੋ ਜਾਂਦਾ। ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਠੀਕ ਆ। ਇਸ ਚੀਜ਼ ਦਾ ਬਿਲਕੁਲ ਕੋਈ ਟੈਨਸ਼ਨ ਨਾ ਲਓ ਕਿ ਪੁਰਾਣਾ ਪਾਸਪੋਰਟ ਇੱਦਾਂ ਜਾਂ ਨਵਾਂ ਇੱਦਾਂ ਵਾ, ਲੱਲਾ ਬੱਬਾ, ਕੋਈ ਚੱਕਰ ਨਹੀਂ ਹੈਗਾ, ਕੁਛ ਡਰਨ ਦੀ ਲੋੜ ਨਹੀਂ ਹੈਗੀ, ਠੀਕ ਆ। ਬਾਈ ਕਮੈਂਟ ਨਹੀਂ ਪੜ੍ਹ ਹੋਣ ਡਿਆ ਤੁਹਾਡੇ, ਸੌਰੀ ਆ ਉਹਦੇ ਵਾਸਤੇ। ਏਜੰਟ ਪਹਿਲਾਂ ਬਸ ਕਹੀ ਜਾਂਦਾ ਬਣ ਜਾਣਾ, ਬਣ ਜਾਣਾ, ਪ੍ਰੋਸੈਸ ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ ਬਾਈ। ਹੁਣ ਫਿਰ ਹੋਰ ਤਾਂ ਆਪਾਂ ਕੁਛ ਕਰ ਨਹੀਂ ਸਕਦੇ ਹੁਣ, ਨਹੀਂ ਹੁਣ ਕੀ ਕਰੇ ਬੰਦਾ, ਕੀ ਕਵੇ ਇਹਨਾਂ ਨੂੰ। ਇਹ ਜਿਹੜੀ ਮੇਨ ਮੈਂ ਸਿਰਫ ਲਾਈਵ ਇਸ ਕਰਕੇ ਇਸ ਟਾਈਮ ਹੋਇਆ ਸੀਗਾ ਕਿਉਂਕਿ ਆਹ ਚੀਜ਼ ਜਿਹੜੀ ਜ਼ਰੂਰੀ ਦੱਸਣੀ ਸੀ, ਕਿਉਂਕਿ ਕਿਸੇ ਦਾ ਨੁਕਸਾਨ ਹੋ ਜਾਵੇ। ਕੁਝ ਬੰਦੇ ਇੱਦਾਂ ਦੇ ਆ ਇੱਥੇ, ਕਈਆਂ ਨੂੰ ਕੰਪਨੀਆਂ ਜਿਹੜੇ ਆ ਉਹ ਡਾਕੂਮੈਂਟ ਨਹੀਂ ਦਿੰਦੀਆਂ ਹੈਗੀਆਂ ਕਿ TRC card ਦੀ ਫੋਟੋ ਕਾਪੀ ਲੈ ਕੇ ਤੁਰੇ ਫਿਰੋ, ਕੋਈ ਚੱਕਰ ਨਹੀਂ ਹੈਗਾ, ਠੀਕ ਆ। ਇੱਦਾਂ ਦੀ ਜਿਹੜੀ ਯਾਰ ਟਰੈਵਲ ਟਰੂਵਲ ਸਾਰੇ ਇੱਦਾਂ ਦੇ ਆ। ਮੇਰਾ ਵੀਜ਼ਾ ਰਿਜੈਕਟ ਹੋ ਗਿਆ ਵਾ। ਵੀਜ਼ਾ ਰਿਜੈਕਟ 'ਤੇ ਵੀ ਇੱਕ ਮੈਂ ਵੀਡੀਓ ਬਣਾਊਂਗਾ, ਰੋਮਾਨੀਆ, ਬਲਗਾਰੀਆ ਅਤੇ ਜਾਂ ਹੋਰਾਂ ਕੰਟਰੀਆਂ ਦੇ ਵੀਜ਼ੇ ਕਿਉਂ ਰਿਜੈਕਟ ਹੋ ਰਹੇ ਆ, ਕਿਉਂਕਿ ਮੈਨੂੰ ਵੀ ਰੀਸੈਂਟਲੀ ਇੱਕ ਦੋ ਦਿਨ ਪਹਿਲਾਂ ਹੀ ਪਤਾ ਲੱਗਾ ਵਾ ਅਤੇ ਮੇਰਾ ਟਾਈਮ ਨਹੀਂ ਲੱਗਿਆ, ਅਤੇ ਨਹੀਂ ਤਾਂ ਮੈਂ ਤੁਹਾਨੂੰ ਅਪਡੇਟ ਕਰ ਦੇਣਾ ਸੀਗਾ, ਠੀਕ ਆ। ਅਤੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਇੱਕ ਦੋ ਜਿਹੜੀਆਂ ਜ਼ਰੂਰੀ ਖਬਰਾਂ, ਜਿਹੜੀ ਨਿਊਜ਼ ਸੀਗੀਆਂ, ਉਹ ਵੀ ਤਾਂ ਲਾਈਵ ਸੀ ਕਿ ਉਹ ਚੀਜ਼ਾਂ ਮੈਂ ਤੁਹਾਨੂੰ ਜਿਹੜਾ ਵਾ ਦੱਸ ਦੂੰਗਾ। ਬਾਕੀ ਜਦੋਂ ਕੋਈ ਟਾਈਮ ਹੁੰਦਾ, ਹੁਣ ਥੋੜ੍ਹਾ ਜਿਹਾ ਮੇਰਾ ਸ਼ਡਿਊਲ ਬਿਜ਼ੀ ਚੱਲਦਾ ਪਿਆ, ਉਹਦੇ ਕਰਕੇ ਮੈਂ ਵੀਡੀਓ ਘੱਟ ਬਣਾਉਣ ਡਿਆ ਵਾਂ। ਅਤੇ ਹੁਣ ਆਪਾਂ ਛੇਤੀ ਸ਼ੁਰੂ ਕਰਾਂਗੇ ਅਤੇ ਹੋਰ ਵੀ ਦੇਖਦੇ ਹਾਂ, ਹੋਰ ਵੀ ਕੋਈ ਨਵਾਂ ਘੁੰਮ ਘੁਮਾਈਆ ਕਰਦੇ ਹਾਂ, ਨਵੇਂ ਪਾਸੇ ਵੱਲ ਹੁੰਦੇ ਹਾਂ। ਤਾਂ ਜਾਣ ਜੂਣਕਾਰੀਆਂ ਵਾਲੇ ਤਾਂ ਬਹੁਤ ਹੈਗੇ ਆ ਇੱਥੇ, ਕੁਝ ਤੁਹਾਨੂੰ ਡਿਫਰੈਂਟ ਜਿਹਾ ਦਿਖਾਉਂਦੇ ਹਾਂ, ਡਿਫਰੈਂਟ ਜਿਹਾ ਚੀਜ਼ਾਂ ਤੁਹਾਨੂੰ ਕਰਦੇ ਹਾਂ। ਉਸ ਚੀਜ਼ ਦੀ ਤਿਆਰੀ ਦੇ ਵਿੱਚ ਹੀ ਲੱਗਾ ਮੈਂ, ਅਤੇ ਹੋ ਸਕਦਾ ਕਿ ਨੈਕਸਟ ਮੰਥ ਤੁਹਾਨੂੰ ਮੈਂ ਕੁਛ ਨਾ ਕੁਛ ਦੱਸਾਂ ਅਤੇ ਫਿਰ ਆਪਾਂ ਕੁਛ ਨਾ ਕੁਛ ਨਵਾਂ ਜਿਹੜਾ ਵਾ ਕਰਾਂਗੇ। ਸੋ ਇਹ ਜਿਹੜੀ ਚੀਜ਼ ਸੀਗੀ ਯਾਰ, ਕਰਦੇ ਇੰਦਰ ਮੈਨੂੰ ਦੁਬਾਰਾ ਮੈਸੇਜ, ਮੈਨੂੰ ਨਹੀਂ ਪਤਾ ਨਹੀਂ ਜੇ ਮੈਂ ਜਵਾਬ ਦੇ ਤਾ ਠੀਕ ਆ, ਮੈਨੂੰ ਪਤਾ ਨਹੀਂ, ਮੈਂ ਪੜ੍ਹ ਲਿਆ ਤਿੰਨ ਚਾਰ ਬੰਦਿਆਂ ਦੇ ਮੈਸੇਜ, ਦੀਪਕ, ਇੰਦਰ, ਪਤਾ ਨਹੀਂ ਕਿਹਦੇ ਮੈਸੇਜ ਦਾ ਜਵਾਬ ਕਿੱਦਾਂ ਸੀ, ਕੀ ਸੀ, ਮੈਨੂੰ ਨਹੀਂ ਪਤਾ ਲੱਗਾ ਹੈਗਾ। ਸੋ ਇਹ ਜਿਹੜੀ ਮੇਨ ਖਬਰ ਸੀਗੀ, ਭਾਜੀ ਤੁਸੀਂ ਆਫਰ ਲੈਟਰ ਦੱਸ ਦੋਗੇ ਸਹੀ? ਆਫਰ ਲੈਟਰ ਯਾਰ ਮੈਂ ਬਣਾਉਂਦਾ, ਆਫਰ ਲੈਟਰ ਦਾ ਕੋਈ ਇਸ਼ੂ ਨਹੀਂ ਹੈਗਾ ਇੱਥੇ। ਆਫਰ ਲੈਟਰ ਨੂੰ ਕੁੱਤਾ ਨਹੀਂ ਪੁੱਛਦਾ ਇੱਥੇ, ਮੈਨੂੰ ਸਿੱਧੀ ਗੱਲ ਦੱਸਾਂ। ਮੌਕਾ ਪੇਪਰ ਆ ਨਾ ਜਿਹੜਾ, ਉਹ ਮੇਨ ਆ। ਆਫਰ ਲੈਟਰ ਨੂੰ, ਆਫਰ ਲੈਟਰ ਦਾ ਏਜੰਟ ਆਪ ਐਡਿਟ ਕਰਕੇ ਬਣਾਈ ਜਾਂਦੇ। ਆਫਰ ਲੈਟਰ ਦਾ ਮੈਂ ਕੋ ਕਿੰਨੇ ਬਣਾਉਣੇ, ਮੈਂ ਬਣਾ ਦਿੰਦਾ। ਕਿਹੜੀ ਕੰਪਨੀ ਦਾ ਚਾਹੀਦਾ? ਪੈਸੇ ਪੂਰੇ ਦੇਵਾਂਗੇ, ਏਜੰਟ ਵੀਜ਼ਾ ਰਿਜੈਕਟ ਹੋਇਆ ਮੇਰਾ।
ਪੈਸੇ ਪੂਰੇ ਇਹ ਨਹੀਂ ਪਤਾ ਮੈਨੂੰ, ਜਿਹੜੀ 10-15 ਹਜ਼ਾਰ ਫੀਸ ਆ ਐਮਬੈਸੀ ਦੀ, ਉਹ ਤਾਂ ਐਮਬੈਸੀ ਵਾਪਸ ਨਹੀਂ ਕਰਦੀ, ਉਹਨੇ ਤੈਨੂੰ ਕਿੱਥੋਂ ਦੇਣੇ ਆ? ਅਤੇ ਏਜੰਟ ਨੇ ਹੁਣ ਕਹਿਣਾ ਵੀ ਮੈਂ ਖਰਚਾ ਕੀਤਾ ਤੇਰੇ ਵਰਕ ਪਰਮਿਟ 'ਤੇ, ਠੀਕ ਆ, ਉਹ ਵੀ ਨਹੀਂ ਮਿਲਣੇ। ਇੱਥੋਂ ਵਰਕ ਪਰਮਿਟ ਫਰੀ ਮਿਲਦਾ ਵਾ, ਚੱਲ 500-400 ਲਈ 100 ਯੂਰੋ ਲਾ ਲਾ ਲੱਗ ਗਿਆ ਹੋਊਗਾ, ਪਤਾ ਨਹੀਂ ਹੁਣ ਤੈਨੂੰ ਕਿੰਨੇ ਮਿਲਣ, ਮੈਨੂੰ ਉਹ ਨਹੀਂ ਪਤਾ ਹੈਗਾ ਕੋਈ ਵੀ। ਕੋਸ਼ਿਸ਼ ਕਰੋ ਪਹਿਲਾਂ ਜ਼ਿਆਦਾ ਨਾ ਦਿਓ, 25-30 ਹਜ਼ਾਰ, 40,000 ਇੰਨਾ ਕੁ ਦਿਓ, ਉਹ ਵੀ ਦਿਓ ਜਦੋਂ ਤੁਹਾਡਾ ਵਰਕ ਪਰਮਿਟ ਆ ਜਾਵੇ ਉਦੋਂ ਕੁ ਦਿਓ, ਇਹ ਜ਼ਿਆਦਾ ਪੈਸੇ ਨਾ ਦਿਓ ਮੇਰੇ ਹਿਸਾਬ ਦੇ ਨਾਲ। ਬਾਕੀ ਹੋਰ ਇਹ ਮੇਨ ਸੀਗੀ, ਇਹ ਮੇਨ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਅਤੇ ਏਅਰਪੋਰਟ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਵੀ ਏਅਰਪੋਰਟ 'ਤੇ ਕੰਟਰੈਕਟ ਵਾਲੇ ਕਿਸੇ ਏਅਰਪੋਰਟ 'ਤੇ ਨਾ ਜਾਓ, ਬੁੱਕਰ ਕਿਤੇ ਵੀ ਨਾ ਜਾਓ, ਸਿੱਧੇ ਡਿਪੋਰਟ ਆ ਤੁਸੀਂ, ਠੀਕ ਆ। ਕੋਸ਼ਿਸ਼ ਕਰੋ ਰਿਟਰਨ ਟਿਕਟ ਲੈ ਕੇ ਜਾਣ ਦੀ, ਹੋਟਲ ਬੁਕਿੰਗ ਕਰਾ ਕੇ ਲੈ ਕੇ ਜਾਣ ਦੀ। ਹੋਟਲ ਬੁਕਿੰਗ ਜਿਹੜੀ ਰਿਜ਼ਰਵ ਹੋ ਜਾਂਦੀ, ਉਹਦੇ ਪੈਸੇ ਨਹੀਂ ਪੇ ਹੁੰਦੇ ਹੁੰਦੇ, ਉਹਨਾਂ ਨੂੰ ਕੋਈ ਪੁੱਛ ਗਿੱਛ ਨਹੀਂ ਆ। ਮੇਰਾ ਭਰਾ ਇੱਥੇ ਆਇਆ, ਇੱਥੇ ਰੋਮਾਨੀਆ ਆਇਆ, ਫਿਰ ਉਹ ਬੁਲਗਾਰੀਆ ਗਿਆ, ਹੋਰ ਕਿਤੇ ਹੰਗਰੀ ਗਿਆ, ਕੋਈ ਪੁੱਛ ਗਿੱਛ ਨਹੀਂ। ਸਿਰਫ ਜਦੋਂ ਇੰਡੀਆ ਤੋਂ ਇੱਥੇ ਆਇਆ ਸੀਗਾ ਉਦੋਂ ਉਹਨਾਂ ਨੇ ਉਹਨੂੰ ਇੱਕ ਘੰਟਾ ਬਾਲ ਕੇ ਰੱਖਿਆ ਸੀ ਨਾ ਰੋਮਾਨੀਆ ਨੇ ਕਿ ਤੂੰ ਪਹਿਲਾਂ ਪੁਰਤਗਾਲ ਦਾ ਤੇਰੇ ਕੋਲ ਕਾਰਡ ਆ, ਤੂੰ ਇੰਡੀਆ ਤੋਂ ਇੱਥੇ ਆਇਆ ਵਾਂ। ਫਿਰ ਉਹਨੇ ਕਿਹਾ ਕਿ ਮੇਰਾ ਬ੍ਰਦਰ ਇੱਥੇ ਆ, ਉਹਨੇ ਕਿਹਾ ਵੀ ਕਿਹੜੇ ਡਾਕੂਮੈਂਟ, ਮੇਰਾ TRC card, passport ਵਗੈਰਾ ਦਿਖਾਇਆ। ਉਹ ਕਹਿੰਦਾ ਜਦੋਂ ਤੈਨੂੰ ਲੈਣ ਆਊਗਾ ਅਸੀਂ ਉਦੋਂ ਤੈਨੂੰ ਬਾਹਰ ਕੱਢਾਂਗੇ। ਬਾਅਦ ਵਿੱਚ ਉਹਨੂੰ 15 ਮਿੰਟਾਂ ਬਾਅਦ ਕਹਿੰਦਾ ਜਾ, ਕੋਈ ਇਸ਼ੂ ਨਹੀਂ। ਸੋ ਇੱਦਾਂ ਹੋ ਜਾਂਦਾ। ਬਾਕੀ ਜੇ ਹੁਣ ਤੁਹਾਡੇ ਕੋਲ ਕੰਟਰੈਕਟ ਹੈ ਨਹੀਂ ਆ, ਤੁਹਾਡਾ ਕੰਟਰੈਕਟ ਕੈਂਸਲ ਆ, ਇਹ ਉਹ ਆ, ਚੀਜ਼ਾਂ 'ਚ ਪੰਗਾ ਜਿਹੜਾ ਵਾ ਪੈ ਸਕਦਾ ਥੋੜ੍ਹਾ ਜਿਹਾ। TRC card ਕਿੰਨੇ ਦਿਨ 'ਚ ਮਿਲ ਜਾਂਦੀ? 1.5 ਕੁ ਮਹੀਨੇ 'ਚ ਮਿਲ ਜਾਂਦੀ ਆ। ਜੀ ID cancel ਕਰ ਸਕਦੀ ਕੰਪਨੀ ਵਾਲੇ? ਕੰਪਨੀ ਵਾਲੇ ਇੱਦਾਂ ਨਹੀਂ ਯਾਰ ਕਰ ਸਕਦੇ ID cancel. ਮੈਂ ਤਾਂ ਅਜੇ ਤੱਕ ਸੁਣਿਆ ਨਹੀਂ ਵੀ ਕਿਸੇ ਨੇ ਜਿਹੜੀ ID cancel, ਕੋਈ ਜ਼ਿਆਦਾ ਕੋਈ ਵੱਡਾ ਹੋਵੇ ਕੰਮ ਤਾਂ ਹੋ ਜਾਂਦੀ, ਪਰ ਨੋਰਮਲ ਨਹੀਂ ਹੁੰਦੀ ਹੈਗੀ ਇੱਦਾਂ ID cancel. ਜਾਂ ਫਿਰ ਇੱਦਾਂ ਹੁੰਦੀ ਵੀ ਤੁਸੀਂ ਇੰਡੀਆ ਗਏ ਆ, ਨਹੀਂ ਆਏ, ਜਾਂ ਮਗਰੋਂ ਕੰਟਰੈਕਟ ਕੈਂਸਲ ਕਰਤਾ ਅਤੇ ਉਹ ਇਮੀਗ੍ਰੇਸ਼ਨ ਦੇ ਵਿੱਚ ਇਨਫੋਰਮੇਸ਼ਨ ਜੀ ਦੇ ਦਿੰਦੇ ਆ ਕਿ ਹਾਂ ਵੀ ਕੰਟਰੈਕਟ ਦਾ ਅਸੀਂ ਕੈਂਸਲ ਕਰਤਾ ਵਾ, ਕੱਲ੍ਹ ਨੂੰ ਏਅਰਪੋਰਟ 'ਤੇ ਆਵੇ ਜਾਂ ਇੱਧਰ ਉੱਧਰ ਜਾਵੇ ਅਸੀਂ ਕੋਈ ਜ਼ਿੰਮੇਵਾਰੀ ਨਹੀਂ। ਫਿਰ ਇਹ ਕੀ ਕਰਦੇ, ਏਅਰਪੋਰਟ 'ਤੇ ਜਿਹੜੇ ਆਉਂਦੇ ਸਾਰ ਹੀ ਵਾਪਸ ਭੇਜ ਦਿੰਦੇ ਆ। ਅਤੇ 1 ਮਈ ਤੋਂ ਐਡਰੈਸ ਵਾਲਾ ਸਿਸਟਮ ਵੀ ਚੱਲ ਪਿਆ ਵੀ ਐਡਰੈਸ ਤੁਹਾਡਾ ਤੁਹਾਡੇ ਸੇਮ TRC card ਵਾਲਾ ਹੋਣਾ ਚਾਹੀਦਾ ਵਾ ਜਾਂ ਤੁਸੀਂ ਇੰਡੀਆ ਤੋਂ ਆਉਂਦੇ ਆ, ਜਿਹੜੇ ਛੁੱਟੀ ਛੁੱਟੀ ਕੱਟ ਕੇ ਗਏ, ਜਾਂ ਕਈ ਬੰਦੇ ਇੱਦਾਂ ਕਰਦੇ ਮੂੰਕਾ ਅਪਲਾਈ ਕਰਕੇ ਚੱਲ ਜਾਂਦੇ ਸੀਗੇ ਹੋਰ ਕੰਪਨੀ ਦੇ ਵਿੱਚ, ਮੂੰਕਾ ਨਿਕਲ ਜਾਂਦਾ ਫਿਰ ਆ ਜਾਂਦੇ ਸੀਗੇ, ਅਤੇ ਉਹ ਵੀ ਸਿਸਟਮ ਜਿਹੜਾ ਇਹਨਾਂ ਨੇ ਹੁਣ ਕੀਤਾ ਅਤੇ ਉਹਦੇ ਕਰਕੇ ਐਡਰੈਸ ਦਾ ਵੀ ਜ਼ਿਆਦਾ ਚੱਕਰ ਪਾਉਂਦੇ ਆ। ਅਤੇ ਐਡਰੈਸ ਅਡਰੂਸ ਜਿਨ੍ਹਾਂ ਦੇ ਅਕੋਮੋਡੇਸ਼ਨ ਹੋਰ 'ਚ ਰਹਿੰਦੇ ਆ, ਐਡਰੈਸ ਹੋਰ ਆ, ਤਾਂ ਚੇਂਜ ਕਰਾ ਲਓ, ਉਹ ਐਡਰੈਸ ਚਾੜ ਲਓ। ਐਡਰੈਸ ਚਾੜਨ ਦੇ 200 ਲੈ ਲੱਗਦਾ, ਬਾਕੀ ਸਾਰੇ ਡਾਕੂਮੈਂਟ 'ਤੇ 200 ਲੈ ਜਿਹੜਾ ਵਾ ਐਡਰੈਸ ਦਾ ਲੱਗਦਾ ਬਸ।
TRC card ਬਣ ਜਾਂ 3 ਮਹੀਨੇ ਹੋ ਗਏ ਆ, ਕੰਪਨੀ ਰਿਲੀਜ਼ ਲੈਟਰ ਦੇ ਰਹੀ ਹੈ। ਮੇਰਾ ਕੱਲ੍ਹ ਐਗਜ਼ਾਮ ਹੈ ਯਾਰ, ਮੈਂ ਉੱਪਰ ਜੁਆਇਨ ਕਰ ਲਈ ਹੈ, ਮੁਝੇ ਕੰਟਰੈਕਟ ਕੀ ਜ਼ਰੂਰਤ ਹੈ? ਬਾਈ, ਮੈਂ ਕੁਛ ਨਹੀਂ ਦਿੰਦਾ ਤੁਹਾਨੂੰ ਕੰਟਰੈਕਟ, ਮੈਂ ਇੱਦਾਂ ਦਾ ਕੰਮ ਨਹੀਂ ਕਰਦਾ ਹੈਗਾ ਕੰਟਰੈਕਟ ਵਾਲਾ। ਉਹ ਤੁਸੀਂ ਕੋਈ ਦੇਖ ਲਓ ਕੋਈ ਰਿਲੀਜ਼ ਲੈਟਰ ਵਾਲੇ ਲਾ ਖਤਮ। ਰਿਲੀਜ਼ ਲੈਟਰ ਵਾਲਾ ਲਾ ਨਹੀਂ, ਹਜੇ ਤਾਂ ਚੱਲੀ ਜਾਂਦਾ ਵਾ। ਹੁਣ ਜਿੰਨੇ ਕੁ ਮੇਰੇ ਨੋਨ ਦੇ ਵਿੱਚ ਸਾਰਿਆਂ ਨੇ, ਆਹ ਮੁੰਡਾ ਇੱਕ ਪਿਛਲੇ ਮਹੀਨੇ ਦਾ ਮੁੰਕਾ ਨਿਕਲਿਆ ਵਾ, ਖਰੇ ਇਸ ਮਹੀਨੇ ਦੀ 5-6 ਤਰੀਕ ਨੂੰ ਨਿਕਲਿਆ। ਉਹਨੇ ਵੀ ਪਹਿਲਾਂ ਜਦੋਂ ਅਪਲਾਈ ਕੀਤਾ ਸੀਗਾ, ਉਹਨੇ ਵੀ ਰਿਲੀਜ਼ ਲੈਟਰ ਵਗੈਰਾ ਸਾਰਾ ਕੁਝ ਦਿੱਤਾ ਸੀਗਾ। ਬਾਕੀ ਪਤਾ ਨਹੀਂ ਮੈਨੂੰ ਸਿਸਟਮ ਦਾ ਇਹਨਾਂ ਦੇ ਦਾ, ਬਟ ਬਾਕੀ ਹੋਰ ਆ, ਇਹ ਜਿਹੜੀ ਮੇਨ ਜ਼ਰੂਰੀ ਖਬਰ ਸੀਗੀ ਤੁਹਾਨੂੰ ਮੈਂ ਦੱਸ ਦਿੱਤੀ, ਥੋੜ੍ਹਾ ਜਿਹਾ ਅਵੇਅਰ ਕਰ ਦਿੱਤਾ। ਬਾਕੀ ਇੱਕ ਦੋ ਨਿਊਜ਼ ਜਿਹੜੀਆਂ ਉਹ ਇੱਕ ਦੋ ਵੀਡੀਓ ਮੈਂ ਤੁਹਾਨੂੰ ਟਰਾਈ ਕਰੂੰਗਾ ਇੱਕ ਦੋ ਦਿਨਾਂ ਦੇ ਵਿੱਚ ਅਪਲੋਡ ਕਰੂੰਗਾ, ਉਹ ਵੀ ਤੁਹਾਨੂੰ ਦੱਸੂੰਗਾ। ਏਜੰਟ ਨੇ ਮੇਰੇ ਕੋਲੋਂ 4 ਲੱਖ ਮੰਗਿਆ ਸਲੋਵਾਕੀਆ ਦਾ, 4 ਮੰਥ ਲੱਗ ਜਾਣਗੇ। ਬਾਈ, ਉੱਧਰ ਤਾਂ ਇੱਦਾਂ ਹੀ ਲੱਗਦੇ ਆ ਵੈਸੇ, ਕੋਈ 4, ਕੋਈ 6, ਕੋਈ 8, ਇੱਦਾਂ ਹੀ ਆ। ਲਿਥਵਾਨੀਆ ਦਾ ਕੋਸ਼ਿਸ਼ ਕਰੋ ਨਾ ਅਪਲਾਈ ਕਰਨ ਦੀ, ਲਿਥਵਾਨੀਆ ਵਾਲੇ ਐਂਟਰੀ ਨਹੀਂ ਦੇਣ ਦਾ ਇੱਕ ਇਹਨਾਂ ਨੂੰ ਨਾ। ਮੈਂ ਤੇ ਡਿਟੇਲ 'ਚ ਵੀਡੀਓ ਬਣਾਊਂਗਾ ਤੁਹਾਨੂੰ। ਹੁਣ ਮੈਨੂੰ ਥੋੜ੍ਹੀ ਜਿਹੀ ਕਾਹਲੀ ਹੈ ਤਾਂ ਤੁਹਾਨੂੰ ਵੀ ਸਮਝ ਨਹੀਂ ਆਉਣੀ। ਇੱਕ ਮੈਂ ਡਿਟੇਲ 'ਚ ਵੀਡੀਓ ਬਣਾ ਕੇ ਤੁਹਾਨੂੰ ਦੱਸੂੰਗਾ ਕਿ ਕੀ ਕੀ ਚੱਕਰ ਆ ਵੀ ਮਤਲਬ ਬਹੁਤੇ ਰੋਮਾਨੀਆ ਦੇ ਵੀਜ਼ੇ ਵੀ ਰਿਜੈਕਟ ਹੋਈ ਜਾਂਦੇ ਆ, ਇਹ ਤੋਂ ਇਲਾਵਾ ਕਰੋਸ਼ੀਆ ਦੇ ਰਿਜੈਕਟ ਹੋਈ ਜਾਂਦੇ ਆ, ਬਲਗਾਰੀਆ ਦੇ ਰਿਜੈਕਟ ਹੋਈ ਜਾਂਦੇ, ਚੈਕਿੰਗ ਇੰਨੀ ਵਧੀ ਪਈ ਆ, ਬਹੁਤ ਕੁਛ ਆ। ਤੇ ਮੈਂ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਜਿਹੜਾ ਦੱਸੂੰਗਾ, ਵਿਦ ਪ੍ਰੂਫ ਸਾਰਾ ਕੁਝ ਦੱਸੂੰਗਾ ਵੀ ਕੀ ਚੱਕਰ ਚੱਲਦਾ ਪਿਆ ਵਾ। ਸੋ ਸ਼ਾਇਦ ਕੱਲ੍ਹ ਜਾਂ ਪਰਸੋਂ ਨੂੰ ਵੀਡੀਓ ਆਊਗੀ। TRC card बन जाने के बाद कितने दिन बाद आगे जा सकते हैं? चाहे उसी दिन TRC card लेके सीधा इमिग्रेशन से भाई एयरपोर्ट चले जाओ, कोई इशू नहीं है। जब जाना ही है तो फिर उनको वैलिड चाहिए सब कुछ, आपका कॉन्ट्रैक्ट वैलिड चाहिए, TRC card valid चाहिए, पासपोर्ट वैलिड चाहिए, तो उनको कोई प्रॉब्लम नहीं है। ਬਾਕੀ ਵੀਰੋ, ਇਹੀ ਨਿਊਜ਼ ਸੀ ਕਿ ਜਿਹੜੀ ਮੇਨ ਆਪਾਂ ਜਿਹੜੀ ਸ਼ੇਅਰ ਕਰਨੀ ਹੈ। ਮੈਂ ਬੜਾ रिलीज लेटर के लिए दोबारा न्यू जॉब ਦਾ ਨਿਊ ਮੌਕਾ ਬਣਾਏਗਾ।
ਚਲੋ ਜੀ, ਬਾਕੀ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜਿੰਨੇ ਕੁ ਲਾਈਵ ਜੁੜੇ ਸੀ। ਅਤੇ ਜੇ ਟਰਾਈ ਕਰੋ, ਜੇ ਸ਼ੇਅਰ ਸ਼ੂਰ ਕਰਨਾ ਤਾਂ ਕਰ ਦਿਓ ਲਾਈਵ, ਚੱਲ ਕਿਸੇ ਦੇ ਕੰਮ ਆ ਜਾਊਗਾ, ਕਿਉਂਕਿ ਸਟਾਰਟਿੰਗ ਵਿੱਚ ਹੀ ਜਿਹੜੀ ਮੈਂ ਮੇਨ ਖਬਰ ਦੱਸੀ ਹੈ ਉਹ ਸਟਾਰਟਿੰਗ ਵਿੱਚ ਹੀ ਆ, ਅਤੇ ਜੇ ਕਿਸੇ ਨੇ ਪੜ੍ਹਨ ਸੁਣਨੀ ਹੋਈ 5-4 ਮਿੰਟ ਦੀ ਤਾਂ ਸੁਣ ਲੂਗਾ, ਚਲੋ ਉਹਨੂੰ ਪਤਾ ਲੱਗ ਜੂਗਾ। ਅਤੇ ਇੰਨਾ ਕੁ ਕੰਮ ਕਰ ਦਿਓ। ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।